ਹਾਂਜੀ ਵੀ, ਸਵਾਗਤ ਹੈ ਤੁਹਾਡਾ ਐਗਰੀ ਐਂਡ ਫਾਰਮਿੰਗ ਦੇ ਵਿੱਚ, ਤੇ ਅੱਜ ਫਿਰ ਤੋਂ ਹਾਜ਼ਰ ਹੋਇਆ ਬਾਈ ਸਰੋਂ ਦੀ ਮਾਰਕੀਟ ਦੇ ਬਾਰੇ ਜਾਣਕਾਰੀ ਲੈ ਕੇ। ਸਰੋਂ ਦਾ ਜਿਹੜਾ ਬਾਜ਼ਾਰ ਹੋਵੇ ਸੱਜਣੋ, ਉਹ 6900 ਰੁਪਏ ਪਾਰ ਕਰ ਚੁੱਕਿਆ ਹੈ। 6900 ਤੇ 50 ਰੁਪਏ ਸਰੋਂ ਸੇਲ ਹੋ ਚੁੱਕੀ ਹੈ ਹਾਲ ਦੀ ਘੜੀ। ਕੱਲ੍ਹ 6850 ਰੁਪਏ ਰਿਹਾ ਸੀ, ਪਰਸੋਂ ਨੂੰ 6950 ਰੁਪਏ, ਓਵਰਆਲ ਰੇਟ 7000 ਪਹੁੰਚ ਚੁੱਕਿਆ ਸੀ। ਜੇ ਇਹ ਜੰਗ ਚੱਲ ਜਾਂਦੀ, ਇਹ 72-7300 ਰੁਪਏ ਪਾਰ ਆਰਾਮਦਾਰੀ ਨਾਲ ਕਰਦਾ ਸੀ, ਪਰ ਹਾਲ ਦੀ ਘੜੀ ਵੀ ਕੋਈ ਮੰਦੀ ਵਾਲੀ ਕੋਈ ਗੱਲ ਨਹੀਂ ਗੀ। ਰੇਟ ਐਜ਼ ਅ ਸਥਿਰ ਸਟੇਬਲ ਬਣੇ ਹੋਏ ਆ, ਕਿਉਂਕਿ ਗੱਲ ਇਹ ਹੈ ਵੀ ਜਿਹੜੀ ਮਲੇਸ਼ੀਆ ਦੇ ਵਿੱਚੋਂ ਸਰੋਂ ਆਉਣੀ ਹੁੰਦੀ ਹੈ ਜਾਂ ਤੇਲ ਆਉਣਾ ਹੁੰਦਾ, ਉਹ ਵੀ ਪ੍ਰਭਾਵਿਤ ਹੋਇਆ ਕੁਝ ਕੁ ਹੱਦ ਤੱਕ। ਜਿਹੜੀ ਆਵਕ ਘਟਣ ਕਰਕੇ ਹੁਣ ਰੇਟ ਸਟੇਬਲ ਹੋ ਕੇ ਅੱਪ ਵਾਲੇ ਪਾਸੇ ਨੂੰ ਜਾਣੇ ਹੀ ਜਾਣੇ ਹੈ। ਇਹ ਤੁਹਾਨੂੰ ਪਹਿਲਾਂ ਹੀ ਦੱਸਿਆ ਸੀਗਾ ਵੀ 6900, 6950 ਰੁਪਏ ਤਾਂ ਜਾਊਗੀ ਹੀ ਜਾਊਗੀ। ਸੋ ਇਸ ਟਾਈਮ ਸਰੋਂ ਦਾ ਜਿਹੜਾ ਰੇਟ ਹੈ, ਉਹ 6850 ਤੋਂ ਲੈ ਕੇ 6950 ਦੇ ਵਿੱਚ ਬਣਿਆ ਹੋਇਆ। ਜੇ ਆਪਾਂ ਮੰਡੀਆਂ ਦੀ ਗੱਲ ਕਰੀਏ, ਪੰਜਾਬ ਦੀਆਂ ਮੰਡੀਆਂ ਦੇ ਵਿੱਚ ਇਹਦਾ ਰੇਟ 6650 ਰੁਪਏ, 6700 ਰੁਪਏ ਬਣਿਆ ਹੋਇਆ। ਹਰਿਆਣੇ ਦੀਆਂ ਮੰਡੀਆਂ ਦੇ ਵਿੱਚ ਵੀ ਸੇਮ ਐਜ਼ ਅ ਸਥਿਰ ਚੱਲੀ ਜਾਂਦਾ ਹੈ। ਜਿਹੜੀਆਂ ਯੂਪੀ ਦੀਆਂ ਮੰਡੀਆਂ, ਯੂਪੀ ਦੀਆਂ ਮੰਡੀਆਂ ਦੇ ਵਿੱਚ 64, 6450 ਰੁਪਏ ਰੇਟ ਬਣਿਆ ਹੋਇਆ। ਰਾਜਸਥਾਨ ਦੀਆਂ ਮੰਡੀਆਂ ਦੇ ਵਿੱਚ 6600 ਤੋਂ ਲੈ ਕੇ 6800, 6900 ਰੁਪਏ ਤੱਕ ਸਰੋਂ ਸੇਲ ਹੋ ਰਹੀ ਹੈ। ਜੇ ਹੁਣ ਆਪਾਂ ਗੱਲ ਕਰੀਏ ਆਉਣ ਵਾਲੇ ਸਮੇਂ ਦੇ ਵਿੱਚ, ਆਉਣ ਵਾਲੇ ਸਮੇਂ ਦੇ ਵਿੱਚ ਬਈ ਇਹਦੇ ਵਿੱਚ 500 ਤੋਂ ਲੈ ਕੇ 400 ਰੁਪਏ ਤੱਕ ਦੀ ਤੇਜ਼ੀ ਵੇਖੀ ਜਾ ਸਕਦੀ ਹੈ ਐਜ਼ ਅ ਨੋਰਮਲ, ਚਾਹੇ ਉਹ ਇਸ ਮਹੀਨੇ ਦੇ ਵਿੱਚ ਆ ਜੇ, ਚਾਹੇ ਇਹ ਲੈਂਦੀ ਸਤੰਬਰ ਤੱਕ ਜਾ ਵੜੇ, ਵੀ ਆਈਂ ਚੱਲਦਾ ਚੱਲਦਾ ਸਿਸਟਮ ਸਤੰਬਰ ਤੱਕ ਵੀ ਜਾ ਸਕਦਾ, ਇਹਦੇ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ। ਪਰ ਜੇ ਥੋੜ੍ਹਾ ਜਿਹਾ ਘਣਾ ਵੀ ਕੋਈ ਇੰਟਰਨੈਸ਼ਨਲ ਮਾਰਕੀਟ ਦੇ ਵਿੱਚ ਅਪ ਐਂਡ ਡਾਊਨ ਹੋਇਆ, ਇਹ ਰੇਟ ਪਹਿਲਾਂ ਹੀ ਅਪ ਜਾ ਵੜਨਗੇ। 500-400 ਛੱਡੋ, ਇਹ 1000 ਰੁਪਏ ਤੱਕ ਦੀ ਮਾਰ ਵੱਜ ਸਕਦੀ ਹੈ, ਇਹਦੇ ਵਿੱਚ ਕੋਈ ਦੋ ਰਾਏ ਨਹੀਂ, ਕਿਉਂਕਿ ਡਿਮਾਂਡ ਹੈਗੀ ਆ, ਸਪਲਾਈ ਘੱਟ ਹੈ। ਸਪਲਾਈ ਜਿਹੜੀ ਲੋਕਲ ਮਾਰਕੀਟ ਦੇ ਵਿੱਚ ਜ਼ਿਮੀਂਦਾਰ ਕੋਲੇ ਸਪਲਾਈ ਪਈ ਹੈ ਜਾਂ ਵਪਾਰੀ ਕੋਲੇ ਸਪਲਾਈ ਪਈ ਆ, ਉਹ ਇਹਨੂੰ ਇੰਨਾ ਬੂਸਟ ਨਹੀਂ ਕਰ ਸਕਦੀ ਜਿੰਨੀ ਬਾਹਰੋਂ ਇੰਪੋਰਟ ਹੋ ਕੇ ਬੂਸਟ ਹੋਣੀ ਹੈ। ਅਤੇ ਬਾਹਰੋਂ ਇੰਪੋਰਟ ਤਾਂ ਹੋਊਗੀ ਜੇ ਇੰਟਰਨੈਸ਼ਨਲ ਰਿਲੇਸ਼ਨ ਚੰਗੇ ਰਹਿਣਗੇ। ਸੋ ਬਈ ਜਿਹਦੇ ਕੋਲੇ ਪਈ ਹੈ, ਥੋੜ੍ਹਾ ਜਿਹਾ ਟਾਈਮ ਰੁਕ ਜਾਓ। ਘਟਦੀ ਤਾਂ ਇਹ ਤੋਂ ਹੈ ਨਹੀਂ ਵੀ ਜੇ ਤੁਸੀਂ ਆਖੋਗੇ ਇਹ ਤੋਂ ਘਟੂਗੀ, ਘਟਣ ਵਾਲੇ ਤਾਂ ਚਾਂਸ ਨਹੀਂ ਲੱਗਦੇ। ਬਾਕੀ ਵਪਾਰ ਵਿਵੇਕ ਆ ਬਾਈ, ਕੁਛ ਵੀ ਹੋ ਸਕਦਾ ਮਾਰਕੀਟ ਦੇ ਵਿੱਚ, ਪਰ ਜੋ ਹਾਲ ਦੀ ਘੜੀ ਹਾਲਾਤ ਲੱਗ ਰਹੇ ਨੇ, ਉਹਨਾਂ ਦੇ ਹਿਸਾਬ ਦੇ ਨਾਲ ਰੇਟ ਇੱਥੇ ਤਾਂ ਰਹਿਣਗੇ ਰਹਿਣਗੇ, ਇਹਦੇ ਤੋਂ ਉੱਪਰ ਜਾਣ ਦੀ ਪੂਰੀ ਪੂਰੀ ਉਮੀਦ ਹੈ। ਸੋ ਬਈ ਇੰਨੀ ਕੁ ਸਰੋਂ ਦੀ ਮਾਰਕੀਟ ਦੇ ਬਾਰੇ ਜਾਣਕਾਰੀ ਸੀਗੀ। ਬਾਕੀ ਜੇ ਤੁਸੀਂ ਆਖੋ ਕਣਕ ਦੇ ਰੇਟ, ਕਣਕ ਦੇ ਰੇਟ ਜਿਹੜੇ ਕੱਲ੍ਹ ਦੇ ਸੀਗੇ, ਉਹ 2735 ਤੋਂ ਲੈ ਕੇ 2745 ਰੁਪਈਆਂ ਤੱਕ ਕੱਲ੍ਹ ਦਿੱਲੀ ਮੰਡੀ ਦੇ ਵਿੱਚ ਕਣਕ ਸੇਲ ਹੋਈ ਹੈ। ਅਤੇ ਜੇ ਪੰਜਾਬ ਦੀਆਂ ਮੰਡੀਆਂ ਦੀ ਗੱਲ ਕਰੀਏ, ਪੰਜਾਬ ਦੀਆਂ ਮੰਡੀਆਂ 26, 2650 ਤੱਕ ਸਟੇਬਲ ਹੋਈਆਂ ਹੋਈਆਂ। ਸੋ ਇੰਨੀ ਕੁ ਜਾਣਕਾਰੀ ਸੀ ਬਾਈ। ਜੇ ਆਪਣੀ ਦਿੱਤੀ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਹੋਵੇ ਤਾਂ ਚੈਨਲ ਨੂੰ ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਲਓ ਤੇ ਫੋਲੋ ਕਰ ਲਓ। ਧੰਨਵਾਦ ਜੀ।